ਸੱਤ ਸੱਤ ਇੱਟਾਂ ਖਿਲਾਰਤੀਆਂ, ਕੋਈ ਮਾਈ ਦਾ ਲਾਲ ਖਿਲਾਰ ਦੇ। ਸੱਤ ਖਿਲਾਰਤੀਆਂ। ਚੱਲ ਕੱਢ ਦੇ।
ਨੂੰ ਡੱਬੀ ਕਰਕੇ ਭਾਵੇਂ ਪੰਜ ਹੀ ਇੱਟਾਂ ਖਿਲਾਰ ਕੇ ਵਿਖਾਓ, ਖਿਲਾਰ ਕੇ ਵਿਖਾਓ। ਅਸੀਂ ਖਿਲਾਰੀਆਂ ਜੇ ਬਿਨਾਂ ਕਿਸੇ ਸਪੋਰਟ ਤੋਂ। ਪੱਧਰੀਆਂ ਨਹੀਂ, ਜਿੱਦਾਂ ਮਰਜ਼ੀ ਵਿੰਗੀਆਂ ਟੇਢੀਆਂ ਖਿਲਾਰੋ, ਖਿਲਾਰ ਦਿਓ। ਦੋ ਹੋਰ ਕੋਸ਼ਿਸ਼ ਕਰਦੇ ਆ ਆਪਾਂ ਖਿਲਾਰਨ ਦੀ। ਪੰਜ ਤੇ ਆਪਾਂ ਖਿਲਾਰਤੀਆਂ ਇੱਕੇ ਦਮ ਡੱਬੀ, ਵੇਖ ਸਕਦੇ ਤੁਸੀਂ, ਪੰਜ ਆਪਾਂ ਖਿਲਾਰਤੀਆਂ ਬਿਨਾਂ ਕਿਸੇ ਵਿੱਚ ਸਪੋਰਟ ਤੋਂ। ਲਾਗੇ ਕਰਕੇ ਵਿਖਾ ਦਿੰਨੇ ਤੁਹਾਨੂੰ, ਕੁਛ ਨਹੀਂ ਲਾਇਆ ਵਿੱਚ। ਪੰਜ ਖਿਲਾਰਤੀਆਂ ਵੇਖੋ। ਥੱਲੜੀ ਇੱਟ ਦੇ ਥੱਲੇ ਕੁਛ ਪਾ ਸਕਦੇ ਤੁਸੀਂ, ਮਿੱਟੀ ਘੱਟਾ ਜੋ ਵੀ ਪਾਉਣਾ, ਪਰ ਅਸੀਂ ਉਹ ਵੀ ਨਹੀਂ ਪਾਇਆ ਥੱਲੜੀ ਇੱਟ ਤੇ ਵੀ, ਪਰ ਤੁਸੀਂ ਪਾ ਸਕਦੇ ਜੀ। ਲੋ ਵੀ ਮਿੱਤਰੋ, ਛੇ ਹੋ ਗਈਆਂ। ਇੱਕ ਤੇ ਦੋ ਤੇ ਤਿੰਨ ਤੇ ਚਾਰ ਤੇ ਪੰਜ ਤੇ ਛੇ। ਛੇ ਵੇਖ ਲਓ।
ਲਓ ਜੀ, ਲਾਸਟ ਤੇ ਸੱਤਵੀਂ ਇੱਟ ਆ। ਆਪਾਂ ਛੇ ਖਿਲਾਰ ਚੁੱਕੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਖਿਲਾਰਤੀਆਂ ਵਾ, ਸੱਤਵੀਂ ਰਹਿ ਗਈ ਆ। ਹੁਣ ਆਪਾਂ ਸੱਤਵੀਂ ਖਿਲਾਰ ਕੇ ਵੇਖਣੇ ਆ।
ਛੇ ਇੱਟਾਂ ਖਿਲਾਰ ਚੁੱਕੇ ਆ ਆਪਾਂ। ਮਸਾਲਾ ਬਣਾਉਂਦੇ ਸੀ ਨਾਲ ਦੇ, ਇਸ ਕਰਕੇ ਆਪਣਾ ਵੀਡੀਓ ਪੂਰੀ ਨਹੀਂ ਵਿਖਾ ਸਕੇ। ਆਹ ਵੇਖੋ, ਹੁਣ ਸੱਤਵੀਂ ਇੱਟ ਆਪਾਂ ਤੁਹਾਡੇ ਸਾਹਮਣੇ ਖਿਲਾਰਾਂਗੇ। ਭਾਵੇਂ ਬਹੁਤਾ ਚਿਰ ਖੜੀ ਨਾ ਰਵੇ, ਪਰ ਖਿਲਾਰਾਂਗੇ ਜ਼ਰੂਰ। ਵੇਖੋ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ, ਕਿਉਂਕਿ ਇਹ ਚੈਲੰਜ ਪਾਇਆ ਸੀ ਮੇਰੇ ਵੀਰ ਕਿਸੇ ਨੇ, ਆਪਾਂ ਉਹ ਚੈਲੰਜ ਅੱਜ ਪੂਰਾ ਕਰ ਰਹੇ ਹਾਂ। ਵੇਖੋ ਐਂਡ ਤੱਕ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੇਖ ਕੇ ਦੱਸਿਓ ਕਿਵੇਂ ਲੱਗਾ ਸਾਡਾ ਕੰਮ। ਆਹ ਵੇਖ ਲਓ ਤੁਸੀਂ, ਸੱਤਵੀਂ ਇੱਟ ਆਪਾਂ ਖਿਲਾਰ ਰਹੇ ਉੱਤੇ। ਫਿਰ ਸਾਰੀਆਂ ਦੀ ਡੱਬੀ ਇੱਕੇ ਪਾਸੇ, ਇਹ ਵੇਖ ਸਕਦੇ ਤੁਸੀਂ, ਟੋਟਲ ਇੱਟਾਂ ਦੀ ਡੱਬੀ ਇੱਕੋ ਪਾਸੇ ਲਾਈ ਆਪਾਂ। ਠੀਕ ਆ ਜੀ, ਆਹ ਵੇਖ ਲਓ ਤੁਸੀਂ ਅੱਗੇ ਹੁਣ।
ਸੱਤ ਸੱਤ ਇੱਟਾਂ ਖਿਲਾਰਤੀਆਂ, ਕੋਈ ਮਾਈ ਦਾ ਲਾਲ ਖਿਲਾਰ ਦੇ। ਸੱਤ ਖਿਲਾਰਤੀਆਂ ਕਿਰਾ। ਚੱਲ।